ਸਤਿ ਸ਼੍ਰੀ ਅਕਾਲ ਜੀ, Gk Punjabikahaniya ਚੈਨਲ ਉੱਪਰ ਤੁਹਾਡਾ ਨਿੱਘਾ ਸਵਾਗਤ ਹੈ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਇੱਕ ਦਿਨ ਮੇਰੀ ਸਹੇਲੀ ਨੇ ਮੈਨੂੰ ਆਫਰ ਦਿੱਤੀ ਤੇ ਕਿਹਾ ਕਿ ਮੈਂ ਤੈਨੂੰ ਤੀਹ ਲੱਖ ਰੁਪਏ ਦੇਵਾਂਗੀ, ਤੂੰ ਮੇਰੇ ਪਾਪਾ ਨੂੰ ਖੁਸ਼ ਕਰ ਦੇ। ਪਹਿਲਾਂ ਤਾਂ ਮੈਂ ਉਸ ਦੀ ਗੱਲ ਸੁਣ ਕੇ ਉਸ ਨੂੰ ਇਨਕਾਰ ਕਰ ਦਿੱਤਾ, ਪਰ ਫਿਰ ਮੈਂ ਤੀਹ ਲੱਖ ਰੁਪਏ ਦੇ ਲਾਲਚ ਵਿੱਚ ਆ ਕੇ ਉਸ ਨੂੰ ਹਾਂ ਕਰ ਦਿੱਤੀ, ਕਿਉਂਕਿ ਮੈਨੂੰ ਵੀ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਸੀ। ਫਿਰ ਅਗਲੇ ਦਿਨ ਉਹ ਤੀਹ ਲੱਖ ਰੁਪਇਆ ਲੈ ਕੇ ਸਾਡੇ ਘਰ ਗਈ ਤੇ ਮੈਨੂੰ ਕਹਿਣ ਲੱਗੀ ਕਿ ਅੱਜ ਰਾਤ ਨੂੰ ਅੱਠ ਵਜੇ ਤੂੰ ਮੇਰੇ ਪਾਪਾ ਕੋਲ ਚਲੀ ਜਾਵੀਂ। ਜਦੋਂ ਉਸਨੇ ਮੈਨੂੰ ਇਸ ਤਰ੍ਹਾਂ ਕਿਹਾ ਤਾਂ ਮੇਰੇ ਉਸ ਦੀ ਗੱਲ ਸੁਣਦਿਆਂ ਹੀ ਹੋਸ਼ ਉੱਡ ਗਏ। ਮੈਂ ਤੇ ਮੇਰੀ ਸਹੇਲੀ ਅਸੀਂ ਇਕੱਠੀਆਂ ਇੱਕ ਹੀ ਕਲਾਸ ਵਿੱਚ ਪੜ੍ਹੀਆਂ ਸੀ। ਮੈਂ ਇੱਕ ਗਰੀਬ ਘਰ ਤੋਂ ਸੀ ਤੇ ਉਹ ਬਹੁਤ ਜ਼ਿਆਦਾ ਅਮੀਰ ਘਰ ਦੀ ਸੀ। ਉਸਨੇ ਸਾਰੀ ਕਲਾਸ ਵਿੱਚੋਂ ਸਿਰਫ ਮੇਰੇ ਨਾਲ ਹੀ ਦੋਸਤੀ ਰੱਖੀ ਸੀ। ਉਸ ਵਿੱਚ ਆਪਣੀ ਅਮੀਰੀ ਹੋਣ ਦਾ ਕੋਈ ਵੀ ਹੰਕਾਰ ਨਹੀਂ ਸੀ। ਉਹ ਮੇਰੇ ਨਾਲ ਹੀ ਹਮੇਸ਼ਾ ਰਹਿੰਦੀ ਸੀ ਤੇ ਮੈਂ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ, ਪਰ ਮੇਰੇ ਘਰ ਦੇ ਮੇਰੀ ਫੀਸ ਵੀ ਨਹੀਂ ਸੀ ਦੇ ਸਕਦੇ। ਇਸ ਕਰਕੇ ਮੇਰੀ ਟੀਚਰ ਨੇ ਮੈਨੂੰ ਕਿਹਾ ਸੀ ਕਿ ਤੂੰ ਪੜ੍ਹਾਈ ਨਾ ਛੱਡੀਂ, ਤੇਰੀ ਮੈਂ ਫੀਸ ਅੱਧੀ ਕਰ ਦੇਵਾਂਗੀ, ਕਿਉਂਕਿ ਮੇਰੇ ਪੇਪਰਾਂ ਦੇ ਵਿੱਚੋਂ ਬਹੁਤ ਵਧੀਆ ਨੰਬਰ ਆਉਂਦੇ ਸਨ ਤੇ ਮੈਂ ਇੱਕ ਕਲਾਸ ਵਿੱਚ ਵੀ ਸਭ ਤੋਂ ਜ਼ਿਆਦਾ ਹੁਸ਼ਿਆਰ ਸੀ, ਕਿਉਂਕਿ ਮੇਰੇ ਟੀਚਰ ਵੀ ਮੇਰੇ ਘਰ ਦੀ ਹਾਲਤ ਨੂੰ ਜਾਣਦੀ ਸਨ। ਉਹਨਾਂ ਨੂੰ ਪਤਾ ਸੀ ਕਿ ਅਸੀਂ ਕਿਹੋ ਜਿਹੇ ਹਾਲਾਤਾਂ ਵਿੱਚ ਰਹਿੰਦੇ ਹਨ। ਮੇਰੇ ਮਾਂ-ਪਿਓ ਦਿਹਾੜੀ ਕਰਕੇ ਹੀ ਗੁਜ਼ਾਰਾ ਕਰਦੇ ਸਨ। ਸੋਨੀਆ ਨੂੰ ਸਾਡੇ ਸਕੂਲ ਵਿੱਚ ਆਏ ਇੱਕ ਸਾਲ ਹੀ ਹੋਇਆ ਸੀ, ਪਰ ਉਸਨੇ ਸਾਲ ਦੇ ਵਿੱਚ ਹੀ ਮੇਰੇ ਨਾਲ ਬਹੁਤ ਗਹਿਰੀ ਦੋਸਤੀ ਪਾ ਲਈ ਸੀ। ਉਹ ਮੇਰੇ ਤੋਂ ਬਿਨਾਂ ਇੱਕ ਪਲ ਵੀ ਨਹੀਂ ਸੀ ਰਹਿ ਸਕਦੀ। ਹੌਲੀ-ਹੌਲੀ ਸਾਡੀ ਦੋਸਤੀ ਇੰਨੀ ਗਹਿਰੀ ਹੋ ਗਈ ਕਿ ਸੋਨੀਆ ਮੈਨੂੰ ਕਹਿੰਦੀ ਕਿ ਤੂੰ ਸਾਡੇ ਘਰ ਆ ਜਾਇਆ ਕਰ, ਆਪਾਂ ਆਪਾਂ ਇਕੱਠੀਆਂ ਪੜ੍ਹਾਈ ਕਰਿਆ ਕਰਾਂਗੇ, ਮੈਂ ਤੇਰੇ ਘਰ ਆ ਜਾਇਆ ਕਰੂੰਗੀ। ਇੱਕ ਦਿਨ ਅਚਾਨਕ ਹੀ ਸੋਨੀਆ ਸੋਨੀਆ ਸਾਡੇ ਘਰ ਆ ਗਈ। ਮੈਂ ਤਾਂ ਆਪਣੇ ਘਰ ਦੀ ਹਾਲਤ ਨੂੰ ਦੇਖ ਕੇ ਸੋਨੀਆ ਤੋਂ ਸ਼ਰਮ ਮਹਿਸੂਸ ਕਰ ਰਹੀ ਸੀ, ਕਿਉਂਕਿ ਸਾਡਾ ਤਾਂ ਪੁਰਾਣਾ ਤੇ ਟੁੱਟਿਆ ਹੋਇਆ ਘਰ ਸੀ। ਪਰ ਸੋਨੀਆ ਨੇ ਬਿਲਕੁਲ ਵੀ ਮੈਨੂੰ ਨਹੀਂ ਕਿਹਾ ਕਿ ਤੁਹਾਡਾ ਪੁਰਾਣਾ ਘਰ ਹੈ ਤੇ ਕੋਈ ਵੀ ਨੱਕ ਬੁੱਲ ਨਹੀਂ ਕੱਢੀ। ਮੇਰੀ ਮਾਂ ਨੇ ਉਸ ਦਿਨ ਦਾਲ ਬਣਾਈ ਹੋਈ ਸੀ। ਮੇਰੀ ਮਾਂ ਨੇ ਉਸ ਦਿਨ ਦਾਲ ਬਣਾਈ ਹੋਈ ਸੀ। ਮੇਰੀ ਸਹੇਲੀ ਨੂੰ ਦੇਖ ਕੇ ਮਾਂ ਬਾਜ਼ਾਰ ਵਿੱਚੋਂ ਜਾ ਕੇ ਚਿਕਨ ਲੈ ਆਈ ਤਾਂ ਸੋਨੀਆ ਲਈ ਚਿਕਨ ਸਪੈਸ਼ਲ ਬਣਾਇਆ, ਪਰ ਸੋਨੀਆ ਨੇ ਮੇਰੇ ਮਾਂ ਦੇ ਹੱਥਾਂ ਦੀ ਬਣੀ ਹੋਈ ਦਾਲ ਨਾਲ ਹੀ ਰੋਟੀ ਖਾਧੀ ਤੇ ਉਸਨੇ ਕਿਹਾ ਕਿ ਆਂਟੀ, ਮੈਂ ਤਾਂ ਸਿਰਫ ਦਾਲ ਨਾਲ ਹੀ ਰੋਟੀ ਖਾਵਾਂਗੀ, ਤੁਹਾਡੇ ਹੱਥਾਂ ਵਿੱਚ ਤਾਂ ਜਾਦੂ ਹੈ, ਤੁਸੀਂ ਇੰਨੀ ਸਵਾਦ ਦਾਲ ਬਣਾਉਂਦੇ ਹੋ। ਤਾਂ ਉਸਨੇ ਰੱਜ ਕੇ ਰੋਟੀ ਖਾਧੀ, ਉਸਨੇ ਸਾਡੇ ਨਾਲ ਹੀ ਰੋਟੀ ਖਾ ਲਈ ਤੇ ਉਹ ਮੇਰੀ ਮਾਂ ਨੂੰ ਕਹਿਣ ਲੱਗੀ ਕਿ ਸਾਡੀ ਨੌਕਰਾਣੀ ਤਾਂ ਬਿਲਕੁਲ ਵੀ ਸਵਾਦ ਖਾਣਾ ਨਹੀਂ ਬਣਾਉਂਦੀ। ਜਦੋਂ ਉਹ ਸਾਰਿਆਂ ਨਾਲ ਇਸ ਤਰ੍ਹਾਂ ਖੁੱਲ੍ਹ ਕੇ ਗੱਲਬਾਤ ਕਰ ਰਹੀ ਸੀ ਤਾਂ ਮੇਰੀ ਮਾਂ ਵੀ ਖੁਸ਼ ਹੋਈ ਤੇ ਉਸਨੇ ਕਹਿ ਦਿੱਤਾ ਕਿ ਤੇਰੀ ਸਹੇਲੀ ਤਾਂ ਬਹੁਤ ਵਧੀਆ ਹੈ। ਫਿਰ ਜਦੋਂ ਸੋਨੀਆ ਜਾਣ ਲੱਗੀ ਤਾਂ ਉਸਨੇ ਮੈਨੂੰ ਕਿਹਾ ਕਿ ਤੂੰ ਤੂੰ ਵੀ ਅੱਜ ਸਾਡੇ ਨਾਲ ਸਾਡੇ ਘਰ ਚੱਲ, ਪਰ ਮੈਂ ਡਰ ਤੇ ਸ਼ਰਮ ਮੰਨ ਰਹੀ ਸੀ, ਕਿਉਂਕਿ ਮੇਰੇ ਕੋਲ ਨਾ ਤਾਂ ਵਧੀਆ ਕੱਪੜੇ ਸਨ ਤੇ ਨਾ ਹੀ ਕੋਈ ਗਿਫਟ ਖਰੀਦਣ ਲਈ ਪੈਸੇ ਸਨ, ਕਿਉਂਕਿ ਸੋਨੀਆ ਜਦੋਂ ਸਾਡੇ ਘਰ ਆਈ ਆਈ ਸੀ ਤਾਂ ਉਹ ਸਾਰਿਆਂ ਲਈ ਕੁਝ ਨਾ ਕੁਝ ਲੈ ਕੇ ਜ਼ਰੂਰ ਆਈ ਸੀ, ਪਰ ਮੈਂ ਉਸਦੇ ਉਸਦੇ ਘਰ ਖਾਲੀ ਹੱਥ ਜਾ ਰਹੀ ਸੀ। ਉਹ ਆਪਣੀ ਗੱਡੀ ਤੇ ਸਾਡੇ ਘਰ ਆਈ ਸੀ ਤਾਂ ਮੈਨੂੰ ਆਪਣੀ ਨਾਲ ਗੱਡੀ ਵਿੱਚ ਬਿਠਾ ਲਿਆ। ਜਦੋਂ ਉਸਨੇ ਮੈਨੂੰ ਗੱਡੀ ਵਿੱਚ ਬਿਠਾਇਆ ਤਾਂ ਮੈਨੂੰ ਬਹੁਤ ਡਰ ਲੱਗ ਰਿਹਾ ਸੀ, ਕਿਉਂਕਿ ਮੈਂ ਪਹਿਲੀ ਵਾਰ ਹੀ ਗੱਡੀ ਦੀ ਸਵਾਰੀ ਕਰ ਰਹੀ ਸੀ। ਸੋਨੀਆ ਦੇ ਡਰਾਈਵਰ ਨੇ ਗੱਡੀ ਸਟਾਰਟ ਕਰੀ ਤੇ ਅਸੀਂ ਦਸ ਪੰਦਰਾਂ ਕੁ ਮਿੰਟਾਂ ਵਿੱਚ ਹੀ ਉਹਨਾਂ ਦੇ ਘਰ ਪਹੁੰਚ ਗਏ। ਜਦੋਂ ਅਸੀਂ ਉਹਨਾਂ ਦੇ ਘਰ ਪਹੁੰਚੇ ਤਾਂ ਮੈਨੂੰ ਬਹੁਤ ਹੀ ਡਰ ਮਹਿਸੂਸ ਹੋ ਰਿਹਾ ਸੀ, ਕਿਉਂਕਿ ਮੈਂ ਪਹਿਲੀ ਵਾਰ ਕਿਸੇ ਮਹਿਲ ਵਰਗੇ ਘਰ ਵਿੱਚ ਗਈ ਸੀ। ਮੈਂ ਤਾਂ ਡਰਦੀ ਸੀ ਕਿ ਮੇਰੇ ਤੋਂ ਕੁਝ ਗਲਤ ਨਾ ਹੋ ਜਾਵੇ। ਜਦੋਂ ਅਸੀਂ ਉਹਨਾਂ ਦੇ ਘਰ ਦੇ ਅੰਦਰ ਗਏ ਤਾਂ ਉਸਦੀ ਮਾਂ ਲੌਬੀ ਵਿੱਚ ਬੈਠੇ ਹੋਏ ਸਨ ਤੇ ਆਪਣੇ ਨੌਕਰਾਂ ਦੇ ਉੱਪਰ ਹੁਕਮ ਚਾੜ੍ਹ ਰਹੇ ਸਨ। ਮੈਂ ਉਸਦੇ ਮੰਮੀ ਨੂੰ ਨਮਸਤੇ ਬੁਲਾਈ ਤਾਂ ਉਸਨੇ ਗੁੱਸੇ ਜਿਹੀ ਨਜ਼ਰਾਂ ਨਾਲ ਮੇਰੀ ਨਮਸਤੇ ਦਾ ਜਵਾਬ ਦਿੱਤਾ। ਸੋਨੀਆ ਮੈਨੂੰ ਉੱਪਰ ਆਪਣੇ ਕਮਰੇ ਵਿੱਚ ਲੈ ਗਈ। ਉਸਦਾ ਕਮਰਾ ਬਹੁਤ ਹੀ ਜ਼ਿਆਦਾ ਸੋਹਣਾ ਸੀ। ਸੋਨੀਆ ਨੇ ਆਪਣੀ ਨੌਕਰਾਣੀ ਨੂੰ ਹੁਕਮ ਦੇ ਦਿੱਤਾ ਕਿ ਮੇਰੀ ਪਸੰਦ ਦਾ ਹੀ ਖਾਣਾ ਬਣਾਇਆ ਜਾਵੇ। ਸੋਨੀਆ ਨੇ ਮੇਰੇ ਲਈ ਬਹੁਤ ਤਰ੍ਹਾਂ ਤਰ੍ਹਾਂ ਦਾ ਖਾਣਾ ਤਿਆਰ ਕਰਵਾਇਆ ਤੇ ਕਿਹਾ ਕਿ ਅੱਜ ਤੇਰੀ ਪਸੰਦ ਦਾ ਹੀ ਖਾਣਾ ਬਣੇਗਾ। ਉਧਰੋਂ ਉਸਦੇ ਪਾਪਾ ਵੀ ਸਾਡੇ ਕਮਰੇ ਵਿੱਚ ਹੀ ਆ ਗਏ ਤੇ ਉਹ ਮੈਨੂੰ ਦੇਖ ਕੇ ਕਹਿਣ ਲੱਗੇ ਕਿ ਸੋਨੀਆ, ਤੇਰੀ ਸਹੇਲੀ ਤਾਂ ਬਹੁਤ ਜ਼ਿਆਦਾ ਸੋਹਣੀ ਹੈ ਤੇ ਬਹੁਤ ਹੀ ਮਾਸੂਮ ਹੈ। ਮੈਂ ਉਸਦੀ ਇਹ ਗੱਲ ਸੁਣ ਕੇ ਨੀਵੀਂ ਪਾ ਲਈ। ਮੈਂ ਗਰੀਬ ਜ਼ਰੂਰ ਸੀ, ਪਰ ਮੇਰੇ ਨੈਣ ਨਕਸ਼ ਬਹੁਤ ਹੀ ਜ਼ਿਆਦਾ ਸੋਹਣੇ ਸੁਨੱਖੇ ਸਨ। ਬਚਪਨ ਤੋਂ ਹੀ ਮੇਰੀ ਮਾਂ ਨੂੰ ਲੋਕ ਕਹਿੰਦੇ ਸਨ ਕਿ ਤੂੰ ਤਾਂ ਪਰੀ ਨੂੰ ਜਨਮ ਦਿੱਤਾ। ਉਸਦੇ ਪਾਪਾ ਕਹਿਣ ਲੱਗੇ ਕਿ ਮੈਂ ਤਾਂ ਅਚਾਨਕ ਹੀ ਕਿਸੇ ਕੰਮ ਦੇ ਕਾਰਨ ਘਰ ਆਇਆ ਸੀ, ਪਰ ਤੇਰੀ ਦੋਸਤ ਘਰ ਆਈ ਹੈ ਤਾਂ ਮੈਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗਾ ਤੇ ਤੁਹਾਡੇ ਨਾਲ ਹੀ ਖਾਣਾ ਖਾਵਾਂਗਾ, ਕਿਉਂਕਿ ਘਰ ਵਿੱਚ ਮਹਿਮਾਨ ਆਇਆ ਹੋਵੇ ਤੇ ਘਰ ਦੇ ਲੋਕ ਬਾਹਰ ਹੋਣ, ਇਹ ਚੰਗਾ ਨਹੀਂ ਲੱਗਦਾ। ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ ਤਾਂ ਉਸਦੇ ਪਾਪਾ ਖਾਣਾ ਖਾਂਦੇ ਵਕਤ ਵੀ ਮੇਰੇ ਵੱਲ ਹੀ ਦੇਖ ਰਹੇ ਸਨ। ਉਹ ਲਗਾਤਾਰ ਹੀ ਮੇਰੇ ਵੱਲ ਦੇਖੀ ਜਾ ਰਹੇ ਸਨ। ਸੋਨੀਆ ਦੇ ਪਾਪਾ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਸਨ। ਉਹਨਾਂ ਦੀ ਉਮਰ ਵੀ ਜ਼ਿਆਦਾ ਨਹੀਂ ਸੀ ਲੱਗ ਰਹੀ। ਉਹਨਾਂ ਨੇ ਆਪਣੀ ਸਿਹਤ ਨੂੰ ਪੂਰਾ ਸੰਭਾਲ ਕੇ ਰੱਖਿਆ ਹੋਇਆ ਸੀ। ਉਹਨਾਂ ਦੇ ਸਿਰ ਦੇ ਉੱਪਰ ਵੀ ਚਿੱਟੇ ਵਾਲ ਬਹੁਤ ਹੀ ਘੱਟ ਆਏ ਸਨ। ਉਮਰ ਮੁਤਾਬਕ ਉਹਨਾਂ ਦੇ ਸਿਰ ਦੇ ਉੱਪਰ ਕੰਨਾਂ ਉੱਪਰ ਹੀ ਥੋੜ੍ਹੇ ਜਿਹੇ ਚਿੱਟੇ ਵਾਲ ਸਨ, ਪਰ ਉਹ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੁਨੱਖੇ ਲੱਗਦੇ ਸਨ। ਪਰ ਉਹਨਾਂ ਦਾ ਲਗਾਤਾਰ ਮੇਰੇ ਵੱਲ ਦੇਖਣਾ ਮੈਨੂੰ ਬਹੁਤ ਹੀ ਘੁੱਟਣ ਮਹਿਸੂਸ ਕਰ ਰਿਹਾ ਸੀ। ਅਸੀਂ ਸਾਰੇ ਖਾਣਾ ਖਾਣ ਲੱਗੇ ਤਾਂ ਮੇਰੇ ਤੋਂ ਜ਼ਿਆਦਾ ਖਾਣਾ ਨਾ ਖਾਧਾ ਗਿਆ। ਸੋਨੀਆ ਮੈਨੂੰ ਕਹਿਣ ਲੱਗੀ ਕਿ ਕੀ ਗੱਲ, ਤੂੰ ਖਾਣਾ ਕਿਉਂ ਨਹੀਂ ਖਾ ਰਹੀ? ਤਾਂ ਮੈਂ ਸੋਨੀਆ ਨੂੰ ਕਿਹਾ ਕਿ ਮੈਨੂੰ ਇੰਨੀ ਹੀ ਭੁੱਖ ਸੀ। ਮੈਂ ਟੇਬਲ ਤੋਂ ਉੱਠ ਕੇ ਸੋਨੀਆ ਦੇ ਕਮਰੇ ਵਿੱਚ ਚਲੀ ਗਈ ਤਾਂ ਉਸਦੇ ਪਾਪਾ ਵੀ ਸਾਡੇ ਪਿੱਛੇ ਹੀ ਉਸਦੇ ਕਮਰੇ ਵਿੱਚ ਆ ਗਏ ਤੇ ਫਿਰ ਸਾਡੇ ਸਾਹਮਣੇ ਹੀ ਬੈਠ ਗਏ। ਮੇਰੇ ਤੋਂ ਕੋਈ ਗੱਲਬਾਤ ਵੀ ਨਹੀਂ ਸੀ ਹੋ ਰਹੀ। ਮੈਂ ਆਪਣੀ ਮਾਂ ਤੋਂ ਪੰਜ ਵਜੇ ਦੀ ਛੁੱਟੀ ਲੈ ਕੇ ਆਈ ਸੀ ਕਿ ਮੈਂ ਪੰਜ ਵਜੇ ਨੂੰ ਘਰ ਵਾਪਸ ਆ ਜਾਵਾਂਗੀ, ਪਰ ਜਿਵੇਂ ਉਸਦੇ ਪਾਪਾ ਮੈਨੂੰ ਲਗਾਤਾਰ ਦੇਖ ਰਹੇ ਸੀ ਤਾਂ ਮੈਂ ਪੰਜ ਵਜੇ ਤੱਕ ਉੱਥੇ ਨਹੀਂ ਸੀ ਰੁਕ ਸਕਦੀ। ਮੈਨੂੰ ਬਹੁਤ ਹੀ ਔਖਾ ਮਹਿਸੂਸ ਹੋ ਰਿਹਾ ਸੀ। ਮੈਂ ਸੋਨੀਆ ਨੂੰ ਕਿਹਾ ਕਿ ਸੋਨੀਆ ਦੇ ਘਰ ਜਾਣਾ ਮੈਨੂੰ ਜਾਣਾ, ਮੈਂ ਮੈਨੂੰ ਕੰਮ ਹੈ। ਤਾਂ ਸੋਨੀਆ ਕਹਿਣ ਲੱਗੀ ਕਿ ਤੂੰ ਤਾਂ ਆਂਟੀ ਨੂੰ ਪੰਜ ਵਜੇ ਦਾ ਕਹਿ ਕੇ ਆਈ ਸੀ, ਰੁਕ ਜਾ, ਹਜੇ ਤਾਂ ਕਿੰਨਾ ਕੁ ਟਾਈਮ ਹੋਇਆ ਤੈਨੂੰ ਆਈ ਨੂੰ, ਆਪਾਂ ਗੱਲਾਂ ਕਰਦੇ ਆਂ। ਪਰ ਮੇਰੇ ਲਈ ਬਹੁਤ ਔਖਾ ਸੀ। ਮੈਂ ਕਿਹਾ ਕਿ ਤੂੰ ਡਰਾਈਵਰ ਨੂੰ ਕਹਿ ਦੇ ਕਿ ਮੈਨੂੰ ਘਰ ਛੱਡ ਆਵੇ। ਤਾਂ ਸੋਨੀਆ ਕਹਿਣ ਲੱਗੀ ਕਿ ਡਰਾਈਵਰ ਤਾਂ ਕਿਸੇ ਕੰਮ ਲਈ ਬਾਹਰ ਗਿਆ ਹੋਇਆ ਹੈ ਤੇ ਉਹ ਪੰਜ ਵਜੇ ਨੂੰ ਹੀ ਘਰ ਵਾਪਸ ਆਵੇਗਾ। ਸੋਨੀਆ ਨੂੰ ਕਿਹਾ ਕਿ ਨਹੀਂ ਸੋਨੀਆ, ਮੈਨੂੰ ਜ਼ਰੂਰੀ ਕੰਮ ਹੈ, ਤੂੰ ਡਰਾਈਵਰ ਨੂੰ ਫੋਨ ਕਰ ਕਿ ਉਹ ਜਲਦੀ ਘਰ ਵਾਪਸ ਆ ਜਾਵੇ। ਜਦੋਂ ਮੈਂ ਜਾਣ ਲਈ ਇੰਨਾ ਕਹਿ ਰਹੀ ਸੀ ਤਾਂ ਉਸਦੇ ਪਾਪਾ ਕਹਿਣ ਲੱਗੇ ਕਿ ਮੈਂ ਤੈਨੂੰ ਘਰ ਛੱਡ ਆਉਣਾ। ਜਦੋਂ ਉਸਦੇ ਪਾਪਾ ਨੇ ਇਸ ਤਰ੍ਹਾਂ ਕਿਹਾ ਤਾਂ ਮੈਨੂੰ ਡਰ ਲੱਗਣ ਲੱਗਾ ਤੇ ਮੈਂ ਕਿਹਾ, ਨਹੀਂ ਅੰਕਲ, ਮੈਨੂੰ ਤੁਹਾਡੇ ਨੌਕਰ ਹੀ ਘਰ ਛੱਡ ਆਉਣਗੇ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਇਕੱਲੀ ਹੀ ਨੂੰ ਉਸਦੇ ਪਾਪਾ ਘਰ ਛੱਡ ਕੇ ਆਉਣ, ਕਿਉਂਕਿ ਜਿਸ ਤਰ੍ਹਾਂ ਉਹ ਮੇਰੇ ਵੱਲ ਦੇਖ ਰਹੇ ਸਨ ਸੀ ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ। ਮੈਂ ਸੋਨੀਆ ਨੂੰ ਕਿਹਾ ਕਿ ਮੈਂ ਤਾਂ ਘਰ ਜਾਣਾ ਹੈ। ਤਾਂ ਉਸਦੇ ਪਾਪਾ ਕਹਿਣ ਲੱਗੇ ਕਿ ਨੌਕਰ ਤਾਂ ਅੱਠ ਵਜੇ ਘਰ ਵਾਪਸ ਆਵੇਗਾ, ਕਿਉਂਕਿ ਮੈਂ ਉਸ ਨੂੰ ਜ਼ਰੂਰੀ ਕੰਮ ਲਈ ਬਾਹਰ ਭੇਜਿਆ, ਉਹ ਸ਼ਹਿਰ ਗਿਆ ਹੈ, ਜੇ ਤੂੰ ਅੱਠ ਵਜੇ ਤੱਕ ਰੁਕ ਜਾਵੇਂਗੀ ਤਾਂ ਤੈਨੂੰ ਉਹ ਆ ਕੇ ਘਰ ਛੱਡ ਆਵੇਗਾ। ਮੈਂ ਉਹਨਾਂ ਦੇ ਘਰ ਅੱਠ ਵਜੇ ਤੱਕ ਨਹੀਂ ਸੀ ਰੁਕ ਸਕਦੀ, ਕਿਉਂਕਿ ਮੈਂ ਤਾਂ ਪਹਿਲਾਂ ਹੀ ਜ਼ਿਆਦਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤਾਂ ਫਿਰ ਉਸਦੇ ਪਾਪਾ ਕਹਿਣ ਲੱਗੇ ਕਿ ਜੇਕਰ ਨਹੀਂ ਤੂੰ ਰੁਕ ਸਕਦੀ ਤਾਂ ਬੇਟਾ ਮੈਂ ਤੁਹਾਨੂੰ ਛੱਡ ਆਉਂਦਾ ਹਾਂ। ਮੈਂ ਉਹਨਾਂ ਦੇ ਨਾਲ ਮਜਬੂਰੀ ਵਿੱਚ ਆਉਣ ਲਈ ਤਿਆਰ ਹੋ ਗਈ। ਜਦੋਂ ਮੈਂ ਕਾਰ ਦੀ ਪਿਛਲੀ ਤਾਕੀ ਖੋਲ੍ਹਣ ਲੱਗੀ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਬੇਟਾ ਤੂੰ ਮੇਰੇ ਨਾਲ ਅਗਲੀ ਸੀਟ ਉੱਪਰ ਬੈਠ ਜਾ, ਮੈਂ ਕਿਹੜਾ ਡਰਾਈਵਰ ਹਾਂ, ਤੂੰ ਪਿੱਛੇ ਬੈਠੇਂਗੀ ਤਾਂ ਠੀਕ ਨਹੀਂ ਲੱਗੇਗਾ। ਪਰ ਮੈਨੂੰ ਉਹਨਾਂ ਦੇ ਬਰਾਬਰ ਬੈਠਣਾ ਕੁਝ ਚੰਗਾ ਨਹੀਂ ਸੀ ਲੱਗ ਰਿਹਾ। ਮੈਂ ਮਜਬੂਰੀ ਵਿੱਚ ਅਗਲੀ ਸੀਟ ਤੇ ਬੈਠ ਗਈ। ਮੈਂ ਉਹਨਾਂ ਨੂੰ ਆਪਣੇ ਘਰ ਦਾ ਸਾਰਾ ਰਸਤਾ ਦੱਸ ਦਿੱਤਾ। ਜਦੋਂ ਗੱਡੀ ਮੇਨ ਰੋਡ ਤੇ ਚੱਲ ਰਹੀ ਸੀ ਤਾਂ ਉਹ ਜ਼ਿਆਦਾ ਮੇਰੇ ਵੱਲ ਹੀ ਦੇਖ ਰਹੇ ਸਨ। ਉਹਨਾਂ ਦਾ ਇਸ ਤਰ੍ਹਾਂ ਦੇਖਣਾ ਮੈਨੂੰ ਚੰਗਾ ਨਹੀਂ ਸੀ ਲੱਗ ਰਿਹਾ। ਉਹਨਾਂ ਨੇ ਮੇਰੇ ਘਰ ਦੇ ਗੇਟ ਦੇ ਸਾਹਮਣੇ ਗੱਡੀ ਰੋਕੀ ਤਾਂ ਮੈਂ ਗੱਡੀ ਵਿੱਚੋਂ ਉਤਰ ਗਈ ਤੇ ਮੈਨੂੰ ਤੇ ਉਹ ਵੀ ਨਾਲ ਹੀ ਉਤਰ ਗਏ ਤੇ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਤੇ ਆਪਣੀ ਜੇਬ ਵਿੱਚੋਂ ਪੰਜ ਹਜ਼ਾਰ ਰੁਪਏ ਕੱਢ ਕੇ ਮੈਨੂੰ ਫੜਾਉਣ ਲੱਗੇ। ਮੈਂ ਬਹੁਤ ਇਨਕਾਰ ਕਰਿਆ ਕਿ ਮੈਂ ਇਸ ਤਰ੍ਹਾਂ ਕਿਸੇ ਤੋਂ ਪੈਸੇ ਨਹੀਂ ਲੈ ਸਕਦੀ। ਮੈਨੂੰ ਪਹਿਲਾਂ ਹੀ ਉਹਨਾਂ ਦਾ ਸੁਭਾਅ ਠੀਕ ਨਹੀਂ ਸੀ ਲੱਗ ਰਿਹਾ ਤੇ ਮੈਂ ਤੇ ਇਸ ਤਰ੍ਹਾਂ ਮੈਂ ਪੈਸੇ ਲੈਣਾ ਮੈਨੂੰ ਅਜੀਬ ਤਰ੍ਹਾਂ ਦਾ ਲੱਗ ਰਿਹਾ ਸੀ, ਕਿਉਂਕਿ ਅਸੀਂ ਗਰੀਬ ਜ਼ਰੂਰ ਸੀ ਪਰ ਕਿਸੇ ਤੋਂ ਇਸ ਤਰ੍ਹਾਂ ਪੈਸੇ ਨਹੀਂ ਸੀ ਲੈ ਸਕਦੇ। ਸੋਨੀਆ ਦੇ ਪਾਪਾ ਕਹਿਣ ਲੱਗੇ ਕਿ ਤੂੰ ਪਹਿਲੀ ਵਾਰ ਸਾਡੇ ਘਰ ਗਈ ਸੀ ਤੇ ਜਦੋਂ ਵੀ ਕੋਈ ਮਹਿਮਾਨ ਪਹਿਲੀ ਵਾਰ ਘਰ ਆਉਂਦਾ ਹੈ ਤਾਂ ਉਸ ਨੂੰ ਤੋਹਫੇ ਵਜੋਂ ਕੁਝ ਦਿੱਤਾ ਜਾਂਦਾ ਹੈ। ਸੋਨੀਆ ਸ਼ਾਇਦ ਜਲਦੀ ਵਿੱਚ ਤੈਨੂੰ ਤੋਹਫਾ ਦੇਣਾ ਭੁੱਲ ਗਈ, ਇਹ ਪੰਜ ਹਜ਼ਾਰ ਤੂੰ ਆਪਣੀ ਮਨਮਰਜ਼ੀ ਨਾਲ ਕੁਝ ਖਰੀਦ ਲਵੀਂ। ਮੈਂ ਬਹੁਤ ਨਾਂਹ ਕਰੀ, ਪਰ ਉਹਨਾਂ ਨੇ ਮੇਰਾ ਹੱਥ ਫੜ ਕੇ ਜ਼ਬਰਦਸਤੀ ਮੇਰੇ ਹੱਥ ਨੂੰ ਫੜ ਕੇ ਉਹ ਪੰਜ ਹਜ਼ਾਰ ਰੁਪਏ ਮੇਰੇ ਹੱਥ ਵਿੱਚ ਰੱਖ ਦਿੱਤੇ ਤੇ ਫਿਰ ਉਹ ਗੱਡੀ ਚਲਾ ਕੇ ਉੱਥੋਂ ਚਲੇ ਗਏ। ਮੈਂ ਆਪਣੇ ਘਰ ਆ ਗਈ, ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅਗਲੇ ਦਿਨ ਜਦੋਂ ਮੈਂ ਸਕੂਲ ਗਈ ਤਾਂ ਸੋਨੀਆ ਚੁੱਪ-ਚੁੱਪ ਸੀ, ਉਹ ਮੇਰੇ ਨਾਲ ਬਿਲਕੁਲ ਵੀ ਬੋਲ ਨਹੀਂ ਸੀ ਰਹੀ।
ਉਹ ਬਹੁਤ ਹੀ ਜ਼ਿਆਦਾ ਉਦਾਸ ਸੀ। ਪਹਿਲਾਂ ਤਾਂ ਉਹ ਬਹੁਤ ਗੱਲਾਂ ਕਰਦੀ ਸੀ, ਪਰ ਅੱਜ ਉਸ ਦਾ ਇਸ ਤਰ੍ਹਾਂ ਚੁੱਪ ਹੋਣਾ ਮੈਨੂੰ ਅਜੀਬ ਤਰ੍ਹਾਂ ਦਾ ਲੱਗ ਰਿਹਾ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੇਰੇ ਤੋਂ ਕੋਈ ਨਾ ਕੋਈ ਗਲਤੀ ਜ਼ਰੂਰ ਹੋਈ।
ਮੇਰੇ ਨਾਲ ਉਹ ਬਿਲਕੁਲ ਵੀ ਬੋਲਦੀ ਨਹੀਂ ਸੀ, ਉਹ ਬਿਲਕੁਲ ਚੁੱਪ ਹੀ ਹੋ ਗਈ। ਜੇ ਮੈਂ ਉਸ ਕੋਲ ਗਈ ਤਾਂ ਉਸ ਦੇ ਨਾਲ ਗੱਲਾਂ ਕਰਨੀਆਂ ਕਰਨ ਦੀ ਕੋਸ਼ਿਸ਼ ਕਰੀ ਤਾਂ ਉਹ ਮੇਰੇ ਕੋਲੋਂ ਉੱਠ ਕੇ ਦੂਸਰੀਆਂ ਕੁੜੀਆਂ ਕੋਲ ਚਲੀ ਗਈ। ਮੈਨੂੰ ਉਸ ਤਰ੍ਹਾਂ ਦਾ ਉਸ ਦਾ ਇਸ ਤਰ੍ਹਾਂ ਬਦਲਿਆ ਹੋਇਆ ਸੁਭਾਅ ਠੀਕ ਨਹੀਂ ਸੀ ਲੱਗ ਰਿਹਾ। ਮੇਰੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਸਨ, ਉਹ ਇਸ ਤਰ੍ਹਾਂ ਮੇਰੇ ਨਾਲ ਕਿਉਂ ਕਰ ਰਹੀ ਹੈ? ਮੈਂ ਤਾਂ ਉਸ ਨੂੰ ਕੁਝ ਕਿਹਾ ਵੀ ਨਹੀਂ ਸੀ। ਮੈਂ ਤਾਂ ਇਹ ਵੀ ਨਹੀਂ ਸੀ ਸੋਚ ਸਕਦੀ ਕਿ ਉਹ ਮੇਰੀ ਗਰੀਬੀ ਕਰਕੇ ਮੇਰੇ ਤੋਂ ਦੂਰ ਹੋ ਰਹੀ ਹੈ। ਪਹਿਲਾਂ ਤਾਂ ਉਸ ਉਸਨੇ ਮੇਰੇ ਨਾਲ ਇਸ ਤਰ੍ਹਾਂ ਕਦੇ ਵੀ ਨਹੀਂ ਸੀ ਕਰਿਆ। ਮੈਨੂੰ ਉਸ ਦੀ ਇਸ ਹਰਕਤ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਸੀ, ਕਿਉਂਕਿ ਅਸੀਂ ਪਹਿਲਾਂ ਇਕੱਠੀਆਂ ਹੀ ਰਹਿੰਦੀਆਂ ਸੀ ਤੇ ਸਾਰਾ ਦਿਨ ਇਕੱਠੀਆਂ ਹੀ ਸਕੂਲ ਵਿੱਚ ਗੱਲਾਂ ਬਾਤਾਂ ਕਰਦੀਆਂ ਸੀ ਤੇ ਇਕੱਠੀਆਂ ਹੀ ਬੈਠ ਕੇ ਪੜ੍ਹਾਈ ਕਰਦੀਆਂ ਸੀ। ਜਦੋਂ ਮੈਂ ਉਸ ਨੂੰ ਜ਼ੋਰ ਪਾ ਕੇ ਪੁੱਛਣ ਗੱਲ ਪੁੱਛਣ ਦੀ ਕੋਸ਼ਿਸ਼ ਕਰੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਤੋਂ ਦੂਰ ਹੀ ਹੋ ਜਾ, ਤੂੰ ਤਾਂ ਬਹੁਤ ਹੀ ਚਾਲਬਾਜ਼ ਨਿਕਲੀ, ਤੂੰ ਤਾਂ ਸਾਡੇ ਘਰ ਨੂੰ ਬਰਬਾਦ ਹੀ ਕਰ ਦਿੱਤਾ। ਮੈਨੂੰ ਉਸ ਦੀ ਇਹ ਗੱਲ ਸੁਣ ਕੇ ਬਹੁਤ ਪਰੇਸ਼ਾਨੀ ਹੋ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਮੈਂ ਅਜਿਹਾ ਕੀ ਕਰ ਦਿੱਤਾ ਕਿ ਤੂੰ ਘਰ ਬਰਬਾਦ ਹੋਣ ਦੀਆਂ ਗੱਲਾਂ ਕਰ ਰਹੀ ਹੈ? ਜਦੋਂ ਉਹ ਮੇਰੇ ਨਾਲ ਲੜ ਰਹੀ ਸੀ ਤਾਂ ਦੂਜੀਆਂ ਕੁੜੀਆਂ ਵੀ ਸਾਡੇ ਕੋਲ ਆ ਗਈਆਂ, ਤਾਂ ਉਹ ਬਿਲਕੁਲ ਇੰਨੇ ਨੂੰ ਛੁੱਟੀ ਹੋ ਗਈ ਤੇ ਅਸੀਂ ਆਪੋ ਆਪਣੇ ਘਰ ਚਲੀਆਂ ਗਈਆਂ।
ਹੀ ਚੁੱਪ ਹੋ ਗਈ।
ਪਰ ਇਸ ਤਰ੍ਹਾਂ ਸੋਨੀਆ ਦਾ ਬਦਲਿਆ ਹੋਇਆ ਸੁਭਾਅ ਮੈਨੂੰ ਬੇਚੈਨੀ ਵਿੱਚ ਪਾ ਗਿਆ ਤੇ ਮੇਰਾ ਦਿਮਾਗ ਘੁੰਮਣ ਲੱਗ ਗਿਆ, ਸ਼ਾਇਦ ਮੇਰੇ ਤੋਂ ਘਰ ਗਈ ਤੋਂ ਕੋਈ ਨਾ ਕੋਈ ਗਲਤੀ ਹੋਈ ਹੋਵੇਗੀ, ਪਰ ਮੈਂ ਤਾਂ ਅਜਿਹਾ ਕੁਝ ਵੀ ਨਹੀਂ ਸੀ ਕੀਤਾ ਕਿ ਉਹਨਾਂ ਦਾ ਘਰ ਬਰਬਾਦ ਹੋ ਜਾਵੇ। ਫਿਰ ਜਦੋਂ ਸ਼ਾਮ ਹੋਈ ਤਾਂ ਸਾਡੇ ਘਰ ਦਾ ਗੇਟ ਖੜਕਿਆ। ਜਦੋਂ ਮੈਂ ਗੇਟ ਖੋਲ੍ਹਿਆ ਤਾਂ ਸੋਨੀਆ ਸਾਡੇ ਗੇਟ ਦੇ ਸਾਹਮਣੇ ਖੜ੍ਹੀ ਸੀ। ਉਸ ਦੀਆਂ ਅੱਖਾਂ ਰੋ ਰੋ ਕੇ ਲਾਲ ਹੋ ਚੁੱਕੀਆਂ ਸਨ ਤੇ ਉਸ ਦਾ ਬੁਰਾ ਹਾਲ ਹੋ ਗਿਆ ਸੀ। ਮੈਂ ਉਸ ਦਾ ਇਸ ਤਰ੍ਹਾਂ ਬਦਲਿਆ ਹੋਇਆ ਹੁਲੀਆ ਦੇਖਿਆ ਤਾਂ ਮੈਂ ਉਸ ਨੂੰ ਕਿਹਾ ਕਿ ਸੋਨੀਆ, ਕੀ ਗੱਲ ਹੈ? ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸ਼ਾਇਦ ਉਹ ਆਪਣੀ ਆਪਣੀ ਗੱਲ ਦੀ ਸ਼ਰਮ ਮਹਿਸੂਸ ਕਰ ਰਹੀ ਹੈ ਤੇ ਮੇਰੇ ਤੋਂ ਮੁਆਫੀ ਮੰਗਣ ਲੱਗੀ ਹੈ। ਉਸਨੇ ਮੈਨੂੰ ਸਕੂਲ ਵਿੱਚ ਬੁਰਾ ਭਲਾ ਕਿਹਾ, ਪਰ ਜਦੋਂ ਮੈਂ ਉਸ ਨੂੰ ਆਪਣੇ ਘਰ ਦੇ ਅੰਦਰ ਲੈ ਕੇ ਆਈ ਤਾਂ ਅਸੀਂ ਕਮਰੇ ਵਿੱਚ ਚਲੀਆਂ ਗਈਆਂ। ਜਦੋਂ ਉਹ ਕਮਰੇ ਵਿੱਚ ਆਈ ਤਾਂ ਮੈਂ ਉਸ ਨੂੰ ਬੈਠਣ ਲਈ ਕਹਿ ਦਿੱਤਾ, ਤਾਂ ਉਸਨੇ ਜੋ ਕਿਹਾ ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਹ ਕਹਿਣ ਲੱਗੀ ਕਿ ਤੂੰ ਤਾਂ ਸਾਡੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ, ਤੂੰ ਤਾਂ ਸਾਡਾ ਜਿਉਣਾ ਹੀ ਮੁਸ਼ਕਲ ਕਰ ਦਿੱਤਾ। ਮੈਨੂੰ ਉਸ ਦੀਆਂ ਗੱਲਾਂ ਦੀ ਬਿਲਕੁਲ
ਮੈਂ ਉਸ ਨੂੰ ਕਿਹਾ ਕਿ ਸੋਨੀਆ, ਤੂੰ ਮੈਨੂੰ ਸਾਫ਼-ਸਾਫ਼ ਦੱਸ, ਤੂੰ ਕਹਿਣਾ ਕੀ ਚਾਹੁੰਦੀ ਹੈ? ਸੋਨੀਆ ਕਹਿਣ ਲੱਗੀ ਕਿ ਤੂੰ ਮੇਰੇ ਪਾਪਾ ਨੂੰ ਖੁਸ਼ ਕਰ ਦੇ, ਨਹੀਂ ਤਾਂ ਸਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੈਂ ਉਸ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਮੇਰਾ ਖੂਨ ਵੀ ਉਬਾਲੇ ਦੇਣ ਲੱਗਾ ਤੇ ਮੈਂ ਉਸ ਨੂੰ ਗੁੱਸੇ ਵਿੱਚ ਕਿਹਾ ਕਿ ਤੂੰ ਮੇਰੇ ਘਰ ਵਿੱਚੋਂ ਨਿਕਲ ਜਾ, ਤੂੰ ਇਸ ਤਰ੍ਹਾਂ ਮੈਨੂੰ ਕਿਵੇਂ ਕਹਿ ਸਕਦੀ ਹੈ? ਤਾਂ ਉਸਨੇ ਕਿਹਾ ਕਿ ਤੈਨੂੰ ਇਹ ਕੰਮ ਕਰਨਾ ਹੀ ਪਵੇਗਾ, ਤੂੰ ਜੇਕਰ ਅੱਜ ਰਾਤ ਨੂੰ ਮੇਰੇ ਪਾਪਾ ਕੋਲ ਨਾ ਗਈ ਤਾਂ ਉਹ ਬਹੁਤ ਬੁਰਾ ਹੋਵੇਗਾ। ਤੇ ਮੈਂ ਉਸ ਨੂੰ ਕਿਹਾ ਕਿ ਗੇਟ ਦਾ ਰਸਤਾ ਦਿਖਾ ਦਿੱਤਾ ਤੇ ਕਿਹਾ ਕਿ ਤੂੰ ਮੇਰੇ ਘਰ ਵਿੱਚੋਂ ਨਿਕਲ ਜਾ, ਮੈਂ ਗਰੀਬ ਜ਼ਰੂਰ ਹਾਂ ਪਰ ਮੈਂ ਇੰਨੀ ਗਿਰੀ ਹੋਈ ਨਹੀਂ ਕਿ ਮੈਂ ਆਪਣੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦੇਵਾਂ ਤੇ ਤੇਰੀ ਗੱਲ ਨੂੰ ਮੰਨ ਲਵਾਂ। ਮੈਂ ਉਸ ਨੂੰ ਖਰੀਆਂ ਖਰੀਆਂ ਗੱਲਾਂ ਸੁਣਾ ਕੇ ਆਪਣੇ ਘਰੋਂ ਕੱਢ ਦਿੱਤਾ।
ਸਾਡੀਆਂ ਦੋਹਾਂ ਦੀਆਂ ਗੱਲਾਂ ਮੇਰੀ ਮਾਂ ਨੇ ਵੀ ਸੁਣ ਲਈਆਂ। ਉਹ ਵੀ ਪਰੇਸ਼ਾਨ ਹੋ ਗਈ ਤੇ ਮੈਂ ਵੀ ਆਪਣਾ ਰੋ ਰੋ ਕੇ ਬੁਰਾ ਹਾਲ ਕਰ ਲਿਆ। ਫਿਰ ਮੇਰੀ ਮਾਂ ਨੇ ਮੈਨੂੰ ਸਮਝਾਇਆ ਕਿ ਤੂੰ ਰੋਣਾ ਨਹੀਂ, ਤੂੰ ਕਿਹੜਾ ਕੋਈ ਗਲਤੀ ਕਰੀ ਆ। ਐਵੇਂ ਹੀ ਦੋ ਚਾਰ ਦਿਨ ਲੰਘ ਗਏ ਤਾਂ ਅਚਾਨਕ ਹੀ ਮੇਰੇ ਪਾਪਾ ਜਿਹੜੇ ਕੰਮ ਤੇ ਜਾਂਦੇ ਸਨ, ਉਹਨਾਂ ਨੂੰ ਉਸ ਕੰਮ ਤੋਂ ਉਸਦੇ ਮਾਲਕ ਨੇ ਮਨਾ ਕਰ ਦਿੱਤਾ। ਸਾਡੇ ਘਰ ਦੇ ਹਾਲਤ ਇਸ ਤਰ੍ਹਾਂ ਦੇ ਸਨ ਕਿ ਅਸੀਂ ਰੋਜ਼ ਹੀ ਮੇਰੇ ਪਾਪਾ ਕਮਾਉਂਦੇ ਸੀ ਤੇ ਉਸ ਦੇ ਨਾਲ ਹੀ ਸਾਡੇ ਘਰ ਵਿੱਚ ਖਾਣਾ ਬਣਦਾ ਸੀ। ਮਹੀਨੇ ਦਾ ਖਰਚਾ ਸਾਡੇ ਘਰ ਦਾ ਮੇਰੇ ਪਾਪਾ ਹਰ ਰੋਜ਼ ਕੰਮ ਕਰਕੇ ਮਸਾਂ ਹੀ ਚਲਾਉਂਦੇ ਸਨ। ਫਿਰ ਮੇਰੇ ਪਾਪਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗੇ। ਉਹ ਕੰਮ ਲਈ ਦਰ-ਦਰ ਭਟਕਣ ਲੱਗੇ, ਪਰ ਉਹਨਾਂ ਨੂੰ ਕਿਤੋਂ ਵੀ ਕੋਈ ਕੰਮ ਨਾ ਮਿਲਿਆ। ਉਹ ਜ਼ਿਆਦਾਤਰ ਘਰ ਵਿੱਚ ਚੁੱਪਚਾਪ ਹੀ ਰਹਿੰਦੇ ਸਨ। ਉਹਨਾਂ ਨੂੰ ਕਿਤੇ ਵੀ ਕੋਈ ਕੰਮ ਨਾ ਮਿਲਦਾ, ਨਾ ਕੋਈ ਦਿਹਾੜੀ ਦਾ ਕੋਈ ਕੰਮ ਮਿਲਦਾ। ਹੁਣ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਸਨ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਸਿਰਫ ਇੱਕ ਟਾਈਮ ਹੀ ਖਾਣਾ ਖਾਂਦੇ ਸੀ। ਮੇਰੀ ਮਾਂ ਵੀ ਕਮਜ਼ੋਰ ਸੀ, ਉਹ ਵੀ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਨਹੀਂ ਸੀ ਕਰ ਸਕਦੀ ਗੁਜ਼ਾਰਾ ਚੱਲ ਸਕੇ।
ਕਿ ਜਿਸ ਨਾਲ ਸਾਡੇ ਘਰ ਦਾ
ਫਿਰ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰ ਦਿੱਤੀ, ਪਰ ਉਸ ਦੇ ਨਾਲ ਘਰ ਨਹੀਂ ਸੀ ਚੱਲ ਸਕਦਾ। ਮੇਰੇ ਪਾਪਾ ਨੇ ਆਪਣੇ ਅੰਦਰ ਇੰਨਾ ਗਮ ਕਰਿਆ ਕਿ ਉਹਨਾਂ ਦਾ ਅਚਾਨਕ ਹੀ ਉਹਨਾਂ ਦੇ ਦਿਲ ਵਿੱਚੋਂ ਚੀਸ ਉੱਠੀ ਤੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਅਸੀਂ ਦੋਵੇਂ, ਮੇਰੀ ਮਾਂ ਤੇ ਮੈਂ, ਅਸੀਂ ਦੋਵੇਂ ਘਬਰਾ ਗਏ ਤੇ ਪਾਪਾ ਨੂੰ ਸ਼ਹਿਰ ਹਸਪਤਾਲ ਲੈ ਗਏ ਤੇ ਹਸਪਤਾਲ ਵਿੱਚ ਡਾਕਟਰ ਨੇ ਜੋ ਕਿਹਾ ਉਹ ਸੁਣ ਕੇ ਤਾਂ ਅਸੀਂ ਘਬਰਾ ਗਏ। ਉਹਨਾਂ ਨੇ ਕਿਹਾ ਕਿ ਇਹਨਾਂ ਦਾ ਛੇਤੀ ਤੋਂ ਛੇਤੀ ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਇਹਨਾਂ ਦੀ ਜਾਨ ਨੂੰ ਖਤਰਾ ਹੈ। ਸਾਡੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਅਸੀਂ ਆਪਰੇਸ਼ਨ ਕਰਵਾ ਸਕਦੇ, ਨਾ ਹੀ ਸਾਡੇ ਕੋਲ ਕੁਝ ਵੇਚਣ ਨੂੰ ਸੀ ਜਿਹੜਾ ਅਸੀਂ ਵੇਚ ਕੇ ਉਹਨਾਂ ਦਾ ਇਲਾਜ ਲਈ ਪੈਸੇ ਇਕੱਠੇ ਕਰ ਸਕਦੇ। ਮੈਂ ਤੇ ਮੇਰੀ ਮਾਂ ਹੋਰ ਜ਼ਿਆਦਾ ਪਰੇਸ਼ਾਨ ਹੋਈਆਂ। ਸਾਡੇ ਰਿਸ਼ਤੇਦਾਰ ਵੀ ਸਾਡੀ ਮਦਦ ਨਹੀਂ ਸੀ ਕਰਦੇ, ਕਿਉਂਕਿ ਗਰੀਬ ਦੀ ਕੋਈ ਵੀ ਮਦਦ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਜਿਹੜੇ ਪੈਸੇ ਲਵਾਂਗੇ ਉਹ ਸਾਡੇ ਤੋਂ ਮੋੜੇ ਤਾਂ ਨਹੀਂ ਜਾਣੇ। ਫਿਰ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਤੂੰ ਸੋਨੀਆ ਨੂੰ ਤੋਂ ਹੀ ਮਦਦ ਮੰਗ ਲੈ, ਤੂੰ ਸੋਨੀਆ ਤੋਂ ਮੁਆਫੀ ਮੰਗ ਲੈ ਤੇ ਉਸ ਨੂੰ ਉਹ ਤੈਨੂੰ ਪੈਸੇ ਦੇ ਦੇਵੇਗੀ, ਕਿਉਂਕਿ ਉਹ ਬਹੁਤ ਹੀ ਅਮੀਰ ਘਰ ਤੋਂ ਹੈ, ਉਹ ਤੇਰੀ ਮਦਦ ਜ਼ਰੂਰ ਕਰੇਗੀ। ਮੈਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸੋਨੀਆ ਦੀ ਮਦਦ ਲੈਣ ਤੋਂ ਬਿਨਾਂ ਹੋਰ ਕੋਈ ਵੀ ਮੇਰੇ ਕੋਲੇ ਰਾਹ ਨਹੀਂ ਸੀ। ਉਸੇ ਵਕਤ ਮੈਂ ਸੋਨੀਆ ਦੇ ਘਰ ਚਲੀ ਗਈ। ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਉਹ ਮਾਂ ਬੇਟੀ ਦੋਵੇਂ ਇਕੱਠੀਆਂ ਬੈਠੀਆਂ ਸਨ, ਤਾਂ ਉਹ ਮੈਨੂੰ ਦੇਖ ਕੇ ਚੌਂਕ ਗਈਆਂ। ਤਾਂ ਸੋਨੀਆ ਨੂੰ ਮੈਂ ਕਿਹਾ ਕਿ ਸੋਨੀਆ, ਮੈਂ ਤੇਰੇ ਤੋਂ ਮੁਆਫੀ ਮੰਗਦੀ ਹਾਂ, ਤੂੰ ਮੇਰੀ ਮਦਦ ਕਰ ਦੇ, ਮੇਰੇ ਪਾਪਾ ਨੂੰ ਹਾਰਟ ਅਟੈਕ ਆ ਗਿਆ ਤੇ ਉਹਨਾਂ ਦੀ ਜਾਨ ਖਤਰੇ ਵਿੱਚ ਆ, ਤੂੰ ਉਹਨਾਂ ਦੀ ਜਾਨ ਬਚਾ ਸਕਦੀ ਹੈ, ਤੂੰ ਮੈਨੂੰ ਪੈਸਿਆਂ ਦੀ ਮਦਦ ਕਰ ਦੇ, ਮੈਂ ਤੇਰੀ ਹਰ ਗੱਲ ਮੰਨਣ ਲਈ ਤਿਆਰ ਹਾਂ। ਤਾਂ ਸੋਨੀਆ ਤੇ ਉਸਦੀ ਮਾਂ ਆਪਸ ਵਿੱਚ ਦੇਖਣ ਲੱਗੀਆਂ ਤੇ ਦੋਨੇ ਮੱਠਾ ਜਿਹੀਆਂ ਮੁਸਕਰਾਈਆਂ। ਮੈਨੂੰ ਉਹਨਾਂ ਦਾ ਇਸ ਤਰ੍ਹਾਂ ਹੱਸਣਾ ਚੰਗਾ ਨਹੀਂ। ਤੇ ਸੋਨੀਆ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਪਾਪਾ ਨੂੰ ਖੁਸ਼ ਕਰ ਦੇ, ਅਸੀਂ ਤੇਰੇ ਪਾਪਾ ਦੀ ਜ਼ਿੰਦਗੀ ਬਚਾ ਦੇਵਾਂਗੇ। ਤਾਂ ਮੈਂ ਕਿਹਾ ਠੀਕ ਹੈ। ਤਾਂ ਉਸਨੇ ਕਿਹਾ ਕਿ ਤੂੰ ਅੱਜ ਰਾਤ ਨੂੰ ਸਾਡੇ ਘਰ ਆ ਜਾਵੀਂ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਹਿਲਾਂ ਮੈਨੂੰ ਪੈਸੇ ਦੇ ਦਿਓ, ਮੈਂ ਡਾਕਟਰ ਨੂੰ ਪੈਸੇ ਜਮ੍ਹਾਂ ਕਰਵਾ ਦੇਵਾਂ, ਫਿਰ ਮੈਂ ਸ਼ਾਮ ਨੂੰ ਆ ਜਾਵਾਂਗੀ। ਤਾਂ ਸੋਨੀਆ ਨੇ ਮੈਨੂੰ ਇੱਕ ਚੈੱਕ ਦੇ ਦਿੱਤਾ ਤੇ ਕਿਹਾ ਕਿ ਅੱਧੇ ਪੈਸੇ ਤੈਨੂੰ ਕੰਮ ਹੋਣ ਤੋਂ ਬਾਅਦ ਵਿੱਚ ਮਿਲਣਗੇ। ਮੈਂ ਚੈੱਕ ਲੈ ਕੇ ਡਾਕਟਰ ਕੋਲ ਚਲੀ ਗਈ।
ਤੇ ਪੈਸੇ ਜਮ੍ਹਾਂ ਕਰਵਾ ਦਿੱਤੇ। ਡਾਕਟਰ ਨੇ ਆਪਰੇਸ਼ਨ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਤੇਰੇ ਕੋਲ ਕੱਲ੍ਹ ਨੂੰ ਆਵਾਂਗੀ। ਮੈਂ ਆਪਣੀ ਮਾਂ ਨੂੰ ਕੁਝ ਵੀ ਨਾ ਦੱਸਿਆ। ਮੈਂ ਜਦੋਂ ਸ਼ਾਮ ਹੋਈ ਤਾਂ ਸੋਨੀਆ ਦੇ ਬੰਗਲੇ ਵਿੱਚ ਪਹੁੰਚੀ ਤਾਂ ਸੋਨੀਆ ਤੇ ਸੋਨੀਆ ਦੀ ਮਾਂ ਦੋਨੇ ਇਕੱਠੀਆਂ ਕੁਝ ਗੱਲਾਂ ਕਰ ਰਹੀਆਂ ਸਨ ਤੇ ਉਹ ਕਹਿ ਰਹੀਆਂ ਸਨ ਕਿ ਅੱਜ ਆਪਣਾ ਕੰਮ ਹੋ ਜਾਵੇਗਾ। ਉਹ ਬਹੁਤ ਖੁਸ਼ ਸਨ। ਮੈਨੂੰ ਪਤਾ ਨਹੀਂ ਸੀ ਕਿ ਉਹ ਅਜਿਹਾ ਕਿਹੜਾ ਕੰਮ ਕਰਨ ਜਾ ਰਹੀਆਂ ਹਨ। ਉਹਨਾਂ ਨੂੰ ਮੇਰੇ ਆਉਣ ਦਾ ਕੁਝ ਵੀ ਪਤਾ ਨਾ ਲੱਗਿਆ। ਫਿਰ ਮੈਂ ਗੇਟ ਖੋਲ੍ਹਿਆ ਤੇ ਅੰਦਰ ਚਲੀ ਗਈ। ਸੋਨੀਆ ਨੇ ਮੈਨੂੰ ਉੱਪਰ ਜਾਣ ਦਾ ਇਸ਼ਾਰਾ ਕਰ ਦਿੱਤਾ ਤੇ ਨਾਲ ਹੀ ਕਿਹਾ ਕਿ ਇਹ ਅਸਟਾਮ ਪੇਪਰ ਲੈ ਜਾਵੀਂ। ਉਸ ਅਸਟਾਮ ਪੇਪਰ ਦੇ ਉੱਪਰ ਕੁਝ ਵੀ ਨਹੀਂ ਸੀ ਲਿਖਿਆ ਤੇ ਕਿਹਾ ਕਿ ਤੂੰ ਮੇਰੇ ਪਾਪਾ ਦੇ ਨੇੜੇ ਜਾਣ ਤੋਂ ਪਹਿਲਾਂ ਉਹਨਾਂ ਦੇ ਉਹਨਾਂ ਦੇ ਸਾਈਨ ਇਸ ਉੱਪਰ ਕਰਵਾ ਲਵੀਂ। ਉਸ ਦੇ ਹੱਥ ਵਿੱਚ ਉਸ ਟਾਈਮ ਪੇਪਰ ਫੜਿਆ ਹੋਇਆ ਸੀ ਤੇ ਮੈਂ ਉੱਪਰ ਚਲੀ ਗਈ। ਜਦੋਂ ਮੈਂ ਉੱਪਰ ਕਮਰੇ ਵਿੱਚ ਦਾ ਗੇਟ ਖੋਲ੍ਹਿਆ ਤਾਂ ਸੋਨੀਆ ਦੇ ਪਾਪਾ ਨਾਈਟ ਸੂਟ ਪਾ ਕੇ ਬੈੱਡ ਦੇ ਉੱਪਰ ਬੈਠੇ ਸਨ। ਉਹ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ ਕਿ ਅੰਦਰ ਆ ਜਾ ਤੇ ਕਮਰੇ ਦੀ ਕੁੰਡੀ ਲਾ ਲੈ। ਮੈਂ ਗੇਟ ਨੂੰ ਬੰਦ ਕੀਤਾ ਤੇ ਕੁੰਡੀ ਲਗਾ ਲਈ। ਮੇਰੇ ਹੱਥ ਵਿੱਚ ਉਹ ਪੇਪਰ ਸੀ। ਉਹ ਮੇਰੇ ਨੇੜੇ ਆਉਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਰਾਤ ਗੁਜ਼ਾਰਨ ਦਾ ਕੋਈ ਇਤਰਾਜ਼ ਨਹੀਂ, ਪਰ ਮੈਂ ਤੁਹਾਡੇ ਨਾਲ ਕੁਝ ਵੀ ਗਲਤ ਸੰਬੰਧ ਬਣਾ ਸਕਦੀ।
ਬਣਾ
ਉਹ ਜ ਮੇਰੇ ਜਦੋਂ ਨੇੜੇ ਆਉਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਨਜਾਇਜ਼ ਸੰਬੰਧ ਨਹੀਂ ਬਣਾ ਸਕਦੀ। ਤਾਂ ਉਹ ਕਹਿਣ ਲੱਗੇ ਕਿ ਫਿਰ ਤੂੰ ਕੀ ਕਰਨ ਆਈ ਹੈ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਰਾਤ ਗੁਜ਼ਾਰਨ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਤੁਹਾਡੇ ਨਾਲ ਨਜਾਇਜ਼ ਸੰਬੰਧ ਨਹੀਂ ਬਣਾ ਸਕਦੀ। ਤੁਸੀਂ ਮੇਰੇ ਨਾਲ ਵਿਆਹ ਕਰਵਾ ਲਵੋ, ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਤਾਂ ਉਹ ਕਹਿਣ ਲੱਗੇ ਕਿ ਮੈਂ ਤਾਂ ਪਹਿਲਾਂ ਹੀ ਆਪਣੀ ਪਤਨੀ ਤੋਂ ਤੰਗ ਆ ਚੁੱਕਿਆ। ਮੇਰੀ ਪਤਨੀ ਨੇ ਤਾਂ ਮੇਰੀ ਬੇਟੀ ਨੂੰ ਵੀ ਵਿਗਾੜ ਕੇ ਰੱਖ ਦਿੱਤਾ। ਉਹ ਬਹੁਤ ਹੀ ਘਟੀਆ ਕਿਸਮ ਦੀ ਔਰਤ ਹੈ ਤੇ ਉਸ ਦੇ ਵੀ ਬਾਹਰ ਬਹੁਤ ਜ਼ਿਆਦਾ ਮਰਦਾਂ ਨਾਲ ਸੰਬੰਧ ਬਣੇ ਹਨ ਤੇ ਉਸ ਨੇ ਮੇਰੀ ਬੇਟੀ ਨੂੰ ਵੀ ਉਸੇ ਤਰ੍ਹਾਂ ਦਾ ਹੀ ਬਣਾ ਦਿੱਤਾ। ਮੈਂ ਬਹੁਤ ਗਰੀਬ ਸੀ ਤੇ ਮੇਰੀ ਪਤਨੀ ਨੂੰ ਆਪਣੇ ਪੇਕਿਆਂ ਤੋਂ ਜਾਇਦਾਦ ਆਉਂਦੀ ਸੀ, ਇਸ ਕਰਕੇ ਉਸਨੇ ਮੇਰੇ ਉੱਪਰ ਰੋਹਬ ਰੱਖਿਆ, ਪਰ ਉਹ ਮੇਰੀ ਗੱਲ ਨਹੀਂ ਮੰਨਦੀ ਤੇ ਉਹ ਆਪਣੀ ਮਨਮਰਜ਼ੀ ਹੀ ਕਰਦੀ ਸੀ ਤੇ ਉਹ ਕਈ ਕਈ ਰਾਤਾਂ ਬਾਹਰ ਗੁਜ਼ਾਰਦੀ ਹੈ। ਇਸੇ ਤਰ੍ਹਾਂ ਹੀ ਮੇਰੀ ਧੀ ਵੀ ਉਸ ਨੂੰ ਦੇਖ ਕੇ ਉਸੇ ਤਰ੍ਹਾਂ ਕਰਦੀ ਹੈ, ਪਰ ਉਹ ਮੇਰਾ ਕਿਹਾ ਦੋਵੇਂ ਮਾਵਾਂ ਧੀਆਂ ਬਿਲਕੁਲ ਵੀ ਨਹੀਂ ਮੰਨਦੀਆਂ। ਉਹ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਏ, ਪਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੱਲ੍ਹ ਨੂੰ ਮੇਰੇ ਨਾਲ ਵਿਆਹ ਕਰਵਾ ਲਓ, ਪਰ ਮੈਂ ਅੱਜ ਦੀ ਰਾਤ ਤੁਹਾਡੇ ਨਾਲ ਕੋਈ ਵੀ ਨਜਾਇਜ਼ ਰਿਸ਼ਤਾ ਨਹੀਂ ਬਣਾ ਸਕਦੀ। ਉਹ ਮੇਰੀ ਗੱਲ ਨੂੰ ਸਮਝ ਗਏ ਸਨ। ਉਹ ਵੀ ਆਪਣੀ ਪਤਨੀ ਤੋਂ ਦੁਖੀ ਸਨ ਅਤੇ ਉਹਨਾਂ ਮਾਂ ਬੇਟੀ ਤੋਂ ਆਪਣਾ ਖਹਿੜਾ ਛੁਡਵਾਉਣਾ ਚਾਹੁੰਦੇ ਸਨ। ਫਿਰ ਮੈਂ ਉਹਨਾਂ ਨੂੰ ਉਹ ਸਟਾਂਪ ਪੇਪਰ ਦਿਖਾਇਆ। ਉਹ ਖਾਂ ਉਹ ਸਟਾਂਪ ਪੇਪਰ ਪੇਪਰ ਦੇਖ ਕੇ ਹੈਰਾਨ ਰਹਿ ਗਏ ਤੇ ਉਹਨਾਂ ਨੇ ਕਿਹਾ ਤਾਂ ਕਿ ਇਹ ਕੀ ਹੈ? ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਸੋਨੀਆ ਤੇ ਤੁਹਾਡੀ ਪਤਨੀ ਨੇ ਮੈਨੂੰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਤੂੰ ਮੇਰੇ ਪਾਪਾ ਦੇ ਨੇੜੇ ਆਉਣ ਜਾਣ ਤੋਂ ਪਹਿਲਾਂ ਉਹਨਾਂ ਦੇ ਉੱਪਰ ਸਾਈਨ ਸਾਈਨ ਕਰਵਾ ਦੇਵੀਂ ਤੇ ਉਹ ਤੁਹਾਨੂੰ ਇਸ ਜਾਇਦਾਦ ਤੋਂ ਬੇਦਖਲ ਕਰਨਾ ਚਾਹੁੰਦੀਆਂ ਹਨ, ਇਸ ਘਰ ਵਿੱਚੋਂ ਤੁਹਾਨੂੰ ਕੱਢਣਾ ਚਾਹੁੰਦੀਆਂ ਹਨ। ਤਾਂ ਉਹ ਮੇਰੀ ਸਾਰੀ ਗੱਲ ਸਮਝ ਗਏ ਤੇ ਕਹਿਣ ਲੱਗੇ ਲੱਗੇ ਕਿ ਮੈਂ ਤੇਰੀ ਗੱਲ ਸਮਝ ਗਿਆ ਹਾਂ। ਮੈਨੂੰ ਤੇਰੀ ਇਹ ਗੱਲ ਵਧੀਆ ਲੱਗੀ ਕਿ ਤੂੰ ਮੇਰੇ ਤੋਂ ਇਹ ਗੱਲ ਲੁਕਾ ਵੀ ਸਕਦੀ ਸੀ, ਪਰ ਤੂੰ ਆਪਣੀ ਇਮਾਨਦਾਰੀ ਨਾਲ ਮੈਨੂੰ ਸਾਰੀ ਗੱਲ ਦੱਸ ਦਿੱਤੀ। ਹੁਣ ਮੈਂ ਤੇਰੇ ਨਾਲ ਹੀ ਆਪਣੀ ਸਾਰੀ ਜ਼ਿੰਦਗੀ ਕੱਟਾਂਗਾ। ਉਹਨਾਂ ਦੀ ਉਮਰ ਤਕਰੀਬਨ ਬਿਆਲੀ ਕੁ ਸਾਲ ਦੀ ਹੋਵੇਗੀ ਤੇ ਮੇਰੀ ਹਜੇ ਵੀਹ ਕੁ ਸਾਲ ਦੀ ਉਮਰ ਸੀ। ਮੈਨੂੰ ਵੱਡੀ ਉਮਰ ਉਮਰ ਦਾ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਨੇ ਆਪਣੇ ਦੋਸਤ ਨੂੰ ਕਿਹਾ ਕਿ ਤੂੰ ਇੱਕ ਪਾਸੇ ਤਲਾਕ ਦੇ ਪੇਪਰ ਤੇ ਦੂਸਰੇ ਪਾਸੇ ਮੈਂ ਕੋਰਟ ਮੈਰਿਜ ਕਰਵਾਉਣ ਦਾ ਇੰਤਜ਼ਾਮ ਕਰਦੀ। ਮੈਂ ਸਾਰੀ ਰਾਤ ਉਸਦੇ ਕਮਰੇ ਵਿੱਚ ਗੁਜ਼ਾਰੀ, ਪਰ ਉਹਨਾਂ ਨੇ ਮੈਨੂੰ ਛੂਹਿਆ ਤੱਕ ਨਹੀਂ। ਅਗਲਾ ਦਿਨ ਚੜ੍ਹਿਆ ਤਾਂ ਮੈਂ, ਸੋਨੀਆ ਦੇ ਪਾਪਾ ਤੇ ਮੈਂ, ਅਸੀਂ ਦੋਨੇ ਸੁਬਾਹ ਗੱਡੀ ਲੈ ਕੇ ਬਾਹਰ ਚਲੇ ਗਏ। ਉਹ ਮਾਂ ਬੇਟੀ ਅਜੇ ਤੱਕ ਸੁੱਤੀਆਂ ਹੀ ਪਈਆਂ ਸਨ। ਉਧਰੋਂ ਉਹਨਾਂ ਦੇ ਤਲਾਕ ਪੇਪਰ ਬਣਵਾ ਲਏ ਤੇ ਦੂਸਰੇ ਪਾਸੇ ਸਾਡਾ ਕੋਰਟ ਮੈਰਿਜ ਹੋ ਗਈ। ਜਦੋਂ ਅਸੀਂ ਵਿਆਹ ਕਰਕੇ ਘਰ ਆਏ ਤਾਂ ਉਸ ਦੀ ਪਤਨੀ ਸਾਨੂੰ ਦੇਖ ਕੇ ਹੈਰਾਨ ਰਹਿ ਗਈ ਤੇ ਸੋਨੀਆ ਦੀ ਮੰਮੀ ਕਹਿਣ ਲੱਗੀ ਕਿ ਇਹ ਤੂੰ ਕੀ ਕੀਤਾ? ਤਾਂ ਸੋਨੀਆ ਦੇ ਪਾਪਾ ਨੇ ਕਿਹਾ ਕਿ ਮੈਂ ਦੂਸਰਾ ਵਿਆਹ ਕਰਵਾ ਲਿਆ ਤੇ ਤੂੰ ਮੇਰੇ ਤੋਂ ਤੋਂ ਅੱਜ ਤੋਂ ਬਾਅਦ ਆਜ਼ਾਦ ਆ, ਤੁਸੀਂ ਇਸ ਘਰ ਤੋਂ ਜਾ ਸਕਦੀਆਂ ਹੋ। ਆਹ ਚਾਬੀ ਲੈ ਲਓ ਤੇ ਮੈਂ ਤੁਹਾਨੂੰ ਸ਼ਹਿਰ ਵਿੱਚ ਇੱਕ ਫਲੈਟ ਖਰੀਦ ਕੇ ਦਿੱਤਾ ਹੈ, ਤੁਸੀਂ ਉੱਥੇ ਰਹਿ ਸਕਦੇ ਹੋ। ਇਹ ਘਰ ਮੇਰਾ ਤੇ ਮੇਰੀ ਪਤਨੀ ਦਾ ਹੈ, ਕਿਉਂਕਿ ਮੈਂ ਦੂਸਰਾ ਵਿਆਹ ਕਰਵਾ ਲਿਆ। ਇਹ ਦੇਖ ਕੇ ਸੋਨੀਆ ਵੀ ਹੱਕੀ ਬੱਕੀ ਰਹਿ ਗਈ ਤੇ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਧੋਖਾ ਕਰਿਆ। ਮੈਂ ਉਸ ਨੂੰ ਕਿਹਾ ਕਿ ਮੈਂ ਕੋਈ ਧੋਖਾ ਨਹੀਂ ਕਰਿਆ, ਮੈਂ ਕਿਸੇ ਨਾਲ ਨਜਾਇਜ਼ ਰਿਸ਼ਤਾ ਨਹੀਂ ਬਣਾ ਸਕਦੀ। ਮੈਂ ਗਰੀਬ ਜ਼ਰੂਰ ਹਾਂ, ਪਰ ਮੈਂ ਬੇਇੱਜ਼ਤ ਕੁੜੀ ਨਹੀਂ, ਮੈਂ ਇੱਜ਼ਤਦਾਰ ਕੁੜੀ ਹਾਂ। ਸ਼ਾਇਦ ਪ੍ਰਮਾਤਮਾ ਨੂੰ ਵੀ ਇਹੀ ਮਨਜ਼ੂਰ ਸੀ। ਪਰਮਾਤਮਾ ਨੇ ਮੇਰੀ ਕਿਸਮਤ ਬਦਲ ਦਿੱਤੀ ਤੇ ਮੈਨੂੰ ਏਡੇ ਵੱਡੇ ਘਰ ਦੀ ਮਾਲਕਣ ਬਣਾ ਦਿੱਤਾ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਜੀ ਤੁਹਾਨੂੰ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।